ਲਓ ਵੀ ਸੱਜਣੋ, ਵੀਡੀਓ ਪੂਰੀ ਦੇਖ ਲਿਓ, ਤੁਹਾਡੀ ਡਿਮਾਂਡ ਪੂਰੀ ਕਰਤੀ। ਡਿਮਾਂਡ ਐਂ ਪੂਰੀ ਕਰਤੀ, ਜਿਹੜੇ ਭਰਾ ਚਾਹੁੰਦੇ ਸੀ ਚੰਗੀ ਘੋੜੀ ਜਾਇਜ਼ ਜਿਹੇ ਮੁੱਲ 'ਚ ਮਿਲਦੇ, ਤਾਂ ਮਿੱਤਰੋ ਵੀਡੀਓ ਦੇ ਸ਼ੁਰੂ 'ਚ ਹੀ ਦੱਸ ਦਿੰਦਾ, ਲੱਖੋਂ ਥੱਲੇ ਆ ਤੇ ਮੁੱਲ ਹਜ਼ਾਰਾਂ 'ਚ ਆ ਘੋੜੀ ਦਾ। ਤੇ ਫੀਚਰ ਸਾਰੀ ਆ, ਸਵਾਰੀ ਦੀ ਵੀ ਪਾਸ ਆ, ਚੰਬੀ ਵੀ ਆ, ਕੋਈ ਲਿੱਸੀ ਵੀ ਨਹੀਂ, ਤੇ ਮੇਟ ਵੀ ਹੋਈ ਹੋਈ ਆ। ਕਿੰਨੇ ਦਿਨ ਮੇਟ ਹੋਈ ਨੂੰ ਹੋਏ ਆ, ਕੀ ਪੋਜੀਸ਼ਨ ਆ, ਕੀ ਹਾਈਟ ਆ, ਸਾਰੀ ਡਿਟੇਲ ਹੀ ਆਪਾਂ ਵੀਡੀਓ ਦੇ ਵਿੱਚ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ। ਅੱਜ ਦੀ ਇਹ ਵੀਡੀਓ ਉਹ ਭਰਾਵਾਂ ਲਈ ਖਾਸ ਹੋਣ ਜਾ ਰਹੀ ਹੈ ਜਿਨ੍ਹਾਂ ਨੇ ਪਹਿਲੀ ਵਾਰ ਘੋੜੀ ਲੈਣੀ ਹੈ ਜਾਂ ਥੋੜ੍ਹੇ ਪੈਸੇ ਲਾਉਣੇ ਆ, ਜਾਂ ਜਿਨ੍ਹਾਂ ਕੋਲ ਪਹਿਲਾਂ ਵੀ ਆ ਨੁਕਰੇ ਬੱਚਿਆਂ ਵਾਲੀ ਘੋੜੀ ਭਾਲਦੇ ਆ ਪਰ ਪੈਸੇ ਥੋੜ੍ਹੇ ਲਾਉਣੇ ਆ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਨਾ, ਲੱਖਾਂ 'ਚ ਮੁੱਲ ਚਲਿਆ ਜਾਂਦਾ ਘੋੜਿਆਂ ਦਾ, ਤੇ ਕੋਈ ਬਿਰਲੀ ਜਾਨਵਰ ਹੀ ਮਸਾਂ ਮਿਲਦਾ, ਕਿਉਂ ਆਪਾਂ ਵੀ ਹੁਣ ਰੋਜ਼ ਲੱਭ ਕੇ ਲਿਆਉਂਦੇ ਹਾਂ, ਬਿਰਲਾ ਹੀ ਜਾਨਵਰ ਮਿਲਦਾ ਜਿਹੜਾ ਹਜ਼ਾਰਾਂ 'ਚ ਰੇਟ ਹੋ ਜੇ। ਤਾਂ ਮਿੱਤਰੋ ਅੱਜ ਘੋੜੀ ਤੁਹਾਡੇ ਲਈ ਖਾਸ ਲੱਭ ਕੇ ਲਿਆਇਆ ਜਿਹਦਾ ਮੁੱਲ ਵੀ ਹਜ਼ਾਰਾਂ 'ਚ, ਮੇਟ ਵੀ ਹੋਈ ਹੋਈ ਆ, ਕਿਉਂਕਿ ਪੰਦਰਾਂ ਹਜ਼ਾਰ ਤਾਂ ਨੁਕਰਾ ਘੋੜਾ ਇਕੱਲੇ ਪੰਦਰਾਂ ਤੋਂ ਥੱਲੇ ਕੋਈ ਛੱਡਦਾ ਹੀ ਨਹੀਂ ਚੰਗਾ ਘੋੜਾ। ਤਾਂ ਮਿੱਤਰੋ ਬਾਕਰਪੁਰ ਵਾਲੇ ਨੂਰੇ ਦੇ ਬੱਚੇ ਤੋਂ ਮਿਲੀ ਹੋਈ ਆ। ਸਾਰੀ ਡਿਟੇਲ ਦਵਾਂ ਕਿ ਕਿੰਨਾ ਦਿਨ ਹੋ ਗਏ ਮੇਟ ਹੋਈ ਨੂੰ, ਕੀ ਹਾਈਟ ਆ ਤੇ ਚਾਲ ਚੂਲ ਦੀ ਕਿਵੇਂ ਆ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਹਜੇ ਤੱਕ ਜੇ ਤੁਸੀਂ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ 'ਤੇ ਤੁਹਾਨੂੰ ਜਾਨਵਰ ਜਾਇਜ਼ ਰੇਟ 'ਚ ਮਿਲ ਜੂ, ਮਾਰਕੀਟ ਨਾਲੋਂ ਪੂਰਾ ਸਸਤਾ ਮਿਲ ਜੂ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਸਾਰੀ ਘੋੜੀ ਦੇ ਡਿਟੇਲ। ਜਿਵੇਂ ਦੋਸਤੋ ਤੁਸੀਂ ਦੇਖ ਲਿਆ, ਘੋੜੀ ਆ ਸਾਢੇ ਚਾਰ ਸਾਲ ਦੀ, ਚੰਬੀ ਆ ਕਾਲੀ ਚੰਬੀ, ਤੇ ਮੂੰਹ ਮਾ ਸਾਰਾ ਹੀ ਚਿੱਟਾ ਦੇਖੋ, ਤੇ ਚਾਰੇ ਲੱਤਾਂ ਪੂਰੀਆਂ ਚਿੱਟੀਆਂ, ਢਿੱਡ ਵੀ ਅੱਧ ਨਾਲੋਂ ਜ਼ਿਆਦਾ ਚਿੱਟਾ। ਦੂਜੇ ਪਾਸੇ ਦੇਖ ਸਕਦੇ ਹੋ ਤੁਸੀਂ। ਤੇ ਇੱਕ ਚੀਜ਼ ਹੋਰ ਨੋਟ ਕਰਿਓ, ਘੋੜੀ ਦਾ ਜਿਹੜਾ ਕੁੰਡ ਆ ਮਾਰਵਾੜੀ ਵਾਲਾ, ਗਰਦਨ ਦੀ ਬਰੀਕੀ ਤੇ ਕੁੰਡ ਬਹੁਤ ਸੋਹਣਾ, ਧੌਣ ਲੰਬੀ ਦੀ ਆ, ਕੰਨਾਂ ਕੰਨਾਂ ਦੇ ਛੋਟਾ ਕੰਨ ਤੇ ਸੁਨੱਖਾ ਕੰਨ ਦੀ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ। ਤੇ ਇਹਨੂੰ ਵੀਹ ਤੋਂ ਬਾਈ ਦਿਨ ਮੇਟ ਹੋਈ ਨੂੰ ਹੋਏ ਆ ਜੀ, ਨੁਕਰੇ ਘੋੜੇ ਤੋਂ, ਨੂਰੇ ਬਾਕਰਪੁਰ ਵਾਲੇ ਦੇ ਬੱਚੇ ਤੋਂ ਮੇਟ ਹੋਈ ਆ, ਤੇ ਵੀਹ ਤੋਂ ਬਾਈ ਦਿਨ ਮੇਟ ਹੋਈ ਨੂੰ ਹੋਏ ਆ। ਤੇ ਸਵਾਰੀ ਦੀ ਬਹੁਤ ਸੋਹਣਾ ਚੱਲਦੀ ਆ, ਚਾਲ ਦੀ ਪਾਸ ਆ, ਰੇਵੀਆ ਚੱਲਦੀ। ਜਿਹਨੇ ਚਾਲ ਵਾਸਤੇ ਲੈਣੀ ਆ ਤੇ ਮੂਹਰੇ ਬਰੀਡਿੰਗ ਵਾਸਤੇ ਲੈਣੀ ਆ ਤਾਂ ਇਹ ਘੋੜੀ ਦੇਖ ਲਓ। ਮੁੱਲ ਆਪਾਂ ਦੱਸ ਹੀ ਦਿੱਤਾ ਵੀ ਲੱਖੋਂ ਥੱਲੇ ਬਣ ਜੂ, ਹਜ਼ਾਰਾਂ 'ਚ ਰੇਟ ਆ ਇਹਦਾ। ਵਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ। ਸੋ ਦੋਸਤੋ ਜੇ ਕੋਈ ਹੋਇਆ ਕੋਈ ਕਾਲੀ ਚੰਬੀ ਘੋੜੀ ਲੱਭਦਾ ਹੋਇਆ ਨੁਕਰੇ ਬੱਚੇ ਲੈਣ ਵਾਲੀ ਤਾਂ ਇੱਕ ਵਾਰ ਘੋੜੀ ਦੇਖ ਲਿਓ। ਤੇ ਹਾਈਟ ਦੀ ਗੱਲ ਕਰੀਏ ਤਾਂ ਦੋਸਤੋ ਇਹਦੀ ਸੱਠ ਦੇ ਲਵੇ ਤਵੇ ਹਾਈਟ ਆ, ਪ੍ਰੋਪਰ ਆ ਕੇ ਤੁਸੀਂ ਮਿਣ ਸਕਦੇ ਆ ਆਪਦੀ। ਤੇ ਅੰਦਰ ਦੀ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ। ਸੋ ਮੈਂ ਸਕਰੀਨ ਦੇ ਉੱਤੇ ਨੰਬਰ ਦੇ ਦਿੰਦਾ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ। ਜੇ ਕੋਈ ਡਿਟੇਲ ਇਹਦੀ ਰਹਿ ਗਈ ਹੋਵੇ ਤੁਸੀਂ ਪੁੱਛ ਸਕਦੇ ਆ।
ਤੇ ਜੇ ਕਿਸੇ ਭਰਾ ਦੇ ਪਸੰਦ ਹੋਈ ਤਾਂ ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਤੇ ਫਾਰਮ 'ਤੇ ਹੋਰ ਵੀ ਜਾਨਵਰ ਖੜ੍ਹੇ ਆ, ਜਿਵੇਂ ਗੱਭਣ ਘੋੜੀਆਂ ਚੈੱਕ ਪਾਸ, ਮਾਰਵਾੜੀ ਤੇ ਚੰਬੀਆਂ ਖੜ੍ਹੀਆਂ, ਮੇਟ ਹੋਈਆਂ ਖੜ੍ਹੀਆਂ ਜੈਰਾਜ ਤੋਂ ਤੇ ਨੁਕਰੇ ਤੋਂ ਵੀ ਮੇਟ ਹੋਈਆਂ ਖੜ੍ਹੀਆਂ, ਤੇ ਦੋ ਨੁਕਰੀਆਂ ਵਛੇਰੀਆਂ ਵੀ ਖੜ੍ਹੀਆਂ ਜੀ। ਸਾਰੇ ਤਰ੍ਹਾਂ ਦਾ ਮਾਲ ਖੜ੍ਹਾ, ਤੁਸੀਂ ਆ ਕੇ ਫਾਰਮ 'ਤੇ ਦੇਖ ਸਕਦੇ ਹੋ। ਜਿੱਦਾਂ ਦਾ ਜਾਨਵਰ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਆ ਕੇ ਪਸੰਦ ਕਰ ਲਿਓ। ਵਛੇਰੇ ਵੀ ਖੜ੍ਹੇ, ਮਾਰਵਾੜੀ ਵਛੇਰੇ ਖੜ੍ਹੇ ਆ ਦੋਸਤੋ, ਥੋੜ੍ਹੇ ਪੈਸੇ ਲਾਉਣ ਵਾਲੇ ਵਛੇਰੇ ਵੀ ਖੜ੍ਹੇ ਆ ਤੇ ਚੰਗੀ ਲਾਈਨ 'ਤੇ ਵੀ ਖੜ੍ਹੇ ਆ। ਸੋ ਜਿੱਦਾਂ ਦਾ ਜਾਨਵਰ ਚਾਹੀਦਾ ਹੋਵੇ ਤੁਸੀਂ ਦੇਖ ਸਕਦੇ ਹੋ। ਮਿਲਦੇ ਨਵੀਂ ਵੀਡੀਓ।